ਆਪ ਬਾਈ ਜੀ, ਤੁਸੀਂ ਆ ਜਾਓ।
ਬਾਜੀ ਬਸ।
ਨਹੀਂ ਨਹੀਂ,
ਜਾਓ, ਥੱਲੇ।
ਚੱਲ ਚਲਾਈ।
ਬਾਕੀ ਥੱਲੇ ਜ਼ਿਮੀਦਾਰ ਥੱਲੇ ਰਹੋ ਦੋ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਕਿਸਾਨ ਸਾਥੀਓ, ਜੋ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿੱਧਰ ਜਿੱਧਰ ਇਲਾਕੇ ਦੇ ਵਿੱਚ ਵੀ ਹੜ੍ਹਾਂ ਦਾ ਪ੍ਰਭਾਵ ਆ, ਉੱਥੇ ਲਗਾਤਾਰ ਜਿਹੋ ਜਿਹੋ ਜਿਹੀ ਸੰਗਤ ਵੱਲੋਂ ਸੇਵਾ ਦਾ ਆਪਾਂ ਨੂੰ ਆਰਡਰ ਆਉਂਦਾ, ਉਹੋ ਜਿਹੀ ਆਪਾਂ ਭੁਗਤਾਉਣ ਦੀ ਕੋਸ਼ਿਸ਼ ਕਰਦੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਲਗਾਤਾਰ ਉਨੱਤੀ ਤੀਹ ਤਰੀਕ ਤੋਂ, ਪਿਛਲੇ ਮਹੀਨੇ ਦੀ ਉਨੱਤੀ ਤੀਹ ਤਰੀਕ ਤੋਂ ਲਗਾਤਾਰ ਬੈਠੇ, ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਉਹਨਾਂ ਨੂੰ ਇੱਧਰ ਬੈਠਿਆਂ ਨੂੰ। ਸੋ ਆਪਾਂ ਲਗਾਤਾਰ ਜਿਹੋ ਜਿਹੀ ਕੋਈ ਸੇਵਾ, ਜਿਹੋ ਜਿਹੀ ਲੋੜ ਲੱਗਦੀ, ਉਹੋ ਜਿਹੀ ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ। ਅੱਜ ਸਾਡੇ ਕੋਲ ਜ਼ਿਲ੍ਹਾ ਸੰਗਰੂਰ ਤੋਂ ਪਿੰਡ ਨਮੋਲ ਤੋਂ ਇਹ ਵੀਰ ਸਾਡੇ ਕੋਲ ਪਹੁੰਚੇ ਨੇ। ਇਹਨਾਂ ਨੇ ਬੀ ਵਾਸਤੇ ਆਖਿਆ ਸੀ ਵੀ ਆਪਾਂ ਬੀ ਦੀ ਸੇਵਾ ਲੈ ਕੇ ਆਵਾਂਗੇ ਤੇ ਜਿੱਥੇ ਲੋੜ ਹੋਈ ਉੱਥੇ ਵੰਡ ਲਿਓ। ਸੋ ਅੱਜ ਆਪਾਂ ਪਿੰਡ ਰਮਦਾਸ ਚੁਣਿਆ। ਇੱਥੇ ਆਪਣੇ ਕੋਲ ਹੈਪੀ ਵੀਰ ਹੋਣੀ ਆ ਰਮਦਾਸ ਤੋਂ, ਜੋ ਆਪਣੇ ਬਹੁਤ ਵਧੀਆ ਸਿਆਣੇ ਆਗੂ ਆ। ਉਹਨਾਂ ਵੱਲੋਂ ਇਹ ਵੀ ਸਾਡੇ ਪਿੰਡ ਦੇ ਵਿੱਚ ਬੀ ਦੀ ਜਿਹੜੀ ਲੋੜ ਵਾ ਉਹ ਅਹ, ਲੈ ਕੇ ਆਇਓ ਤੁਸੀਂ ਸੇਵਾ। ਸੋ ਆਪਾਂ ਲੈ ਕੇ ਆਏ, ਆਪਣੇ ਕੋਲ ਕਿਸਾਨ ਸਾਥੀ ਵੀ ਸਾਰੇ ਪਿੰਡ ਦੇ ਪਹੁੰਚ ਗਏ ਆ। ਇਹਨਾਂ ਦੀ ਸਹਿਮਤੀ ਦੇ ਨਾਲ, ਜੋ ਕਿ ਜਿਹੜਾ ਸਹਿਮਤੀ ਦੇ ਨਾਲ ਜਿੰਨਾ ਜਿੰਨਾ ਬੀ ਨਾਲ ਲਿਖਾਇਆ, ਹਜੇ ਪਿੰਡ ਦਾ ਬੀ ਪੂਰਾ ਨਹੀਂ ਹੋਇਆ, ਪਰ ਜਿੰਨਾ ਇਹਨਾਂ ਵੱਲੋਂ ਆਇਆ ਉਹਨਾਂ ਆਪਾਂ ਇਹਨਾਂ ਨੂੰ ਇਹ ਸੰਗਤ ਹੈ ਜਿਹੜਾ ਵਾ ਉਹ ਅੱਜ ਦੇ ਦੇਣਾ ਵਾ ਆਪਾਂ ਸੰਗਤ ਨੂੰ। ਤੇ ਜਿਹੜਾ ਬਾਕੀ ਵੀ ਸਾਡੇ ਵੀਰ ਸੁਣਨ ਵਾਲੇ, ਕਿਉਂਕਿ ਇੱਥੇ ਆਪਾਂ ਵੇਖਿਆ ਸਤਿਕਾਰਯੋਗ ਸਾਥੀਓ, ਜਿਹੜੇ ਝੋਨੇ ਜਿਹੜੇ ਬਚੇ ਸੀ ਨਾ, ਹਾਲਾਤ ਇਹ ਵੀ ਬਚ ਗਏ ਆ, ਉਹਦੇ ਉੱਤੇ ਇਹਨਾਂ ਡਬਲ ਸਪਰੇਆਂ ਕਰਤੀਆਂ ਵੀ ਸ਼ਾਇਦ ਕੁਝ ਨਿਕਲੂਗਾ। ਅਖੀਰ ਕੁਝ ਨਹੀਂ ਪੱਲੇ ਪਿਆ, ਉਹ ਵੀ ਜ਼ਮੀਨ 'ਚ ਵਾਹੁਣੇ ਪੈ ਰਹੇ ਆ। ਤੇ ਬਹੁਤ ਸਾਰਾ ਆਪਾਂ ਨੂੰ ਪਤਾ ਵਿਖਾ ਰਹੇ ਤੁਹਾਨੂੰ ਮੌਕੇ ਤੋਂ ਵੀ ਜ਼ਮੀਨਾਂ ਵੀ ਜਿਹੜੀਆਂ ਰੁੜ ਗਈਆਂ ਸਾਰੀਆਂ, ਕੋਠੇ ਢੱਠ ਕੇ, ਬੁਰੇ ਹਾਲਾਤ ਵਾ। ਸੋ ਇਹਨਾਂ ਆਪਾਂ ਇਹ ਫੈਸਲਾ ਕੀਤਾ ਜਥੇਬੰਦੀ ਵੱਲੋਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ, ਵੀ ਪੁਨਰਵਾਸ ਕਰਾਉਣਾ ਆਪਾਂ ਦੁਬਾਰਾ। ਕਿਸਾਨੀ ਜਿਹੜੀ ਆ ਲੜਾਈ ਲੜਦੇ ਆ ਵੀ ਕਰਜ਼ੇ ਚੋਂ ਬਾਹਰ ਕੱਢਣੀ ਆ। ਕਰਜ਼ੇ ਤੇ ਬਾਹਰ ਕੱਢਣ ਦੀ ਦੂਰ ਦੀ ਗੱਲ, ਜੋ ਕੁਝ ਹੈਗਾ ਉਹ ਵੀ ਜਾਂਦਾ ਰਿਹਾ। ਸੋ ਇਹਨਾਂ ਨੂੰ ਕੱਢਣ ਵਾਸਤੇ ਆਪਾਂ ਕੋਸ਼ਿਸ਼ ਕਰਨੀ ਆ। ਸੋ ਅੱਜ ਜੋ ਵੀ ਇਹ ਪਿੰਡ ਨਮੋਲ ਵੱਲੋਂ ਸੇਵਾ ਆਈ ਆ, ਉਹ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਜਥੇਬੰਦੀ ਦਾ ਸਾਰਾ ਲਿਖਤ ਪੜਤ ਕਰਕੇ ਆਪਾਂ ਦਿੰਦੇ ਆ, ਉਸੇ ਤਰ੍ਹਾਂ ਵੀਰਾਂ ਨੇ ਰਜਿਸਟਰ ਲਾਏ ਹੋਏ ਆ, ਇੱਕ ਇੱਕ ਨਾਮ ਬੋਲੀ ਜਾਣਗੇ, ਉਸੇ ਤਰ੍ਹਾਂ ਜਿਹੜਾ ਬੀਜ ਵਾ ਕੇ ਅੱਗੇ ਪਹੁੰਚਦਾ ਜਾਊਗਾ। ਹਾਂਜੀ, ਬੋਲੋ ਜੀ।
ਲੋਕਲ ਲੋ।
ਲਾਭ ਸਿੰਘ, ਲਾਭ ਸਿੰਘ ਵੀਰ ਜੀ ਇਹ ਨਾਲ।
ਹਾਂਜੀ, ਲਾਭ ਸਿੰਘ ਜੀ, ਲਾਭ ਸਿੰਘ, ਹਰਪ੍ਰੀਤ ਸਿੰਘ, ਆ ਜਾਓ ਜੀ, ਆ ਜਾਓ। ਬੀ ਜਿਹੜਾ ਵਾ ਪੂਰਾ ਵਧੀਆ ਤਿੰਨ ਸੌ ਸਤਾਈ ਦਾ ਬੀ ਵਾ ਜਿਹੜਾ ਜਥੇਬੰਦੀ ਵੱਲੋਂ, ਇਹ ਵੀ ਮਾੜਾ ਬੀ ਨਹੀਂ, ਪੂਰਾ ਟੌਪ ਦਾ ਬੀ ਆ ਜਿਹੜਾ ਉਹ ਆ ਆ ਸਟੈਂਡ ਪਈ ਕਰਾ ਲਓ। ਇਹ ਇਸੇ ਤਰ੍ਹਾਂ ਜੀ ਸਾਰਾ ਪਿੰਡ ਰਮਦਾਸ ਦੀ ਸੰਗਤ ਆ। ਇਹ ਆਪਣੇ ਵੀਰ ਜੀ ਆ ਹੈਪੀ ਰਮਦਾਸ ਜੀ, ਜਿਹੜੇ ਲਗਾਤਾਰ ਪਹਿਲੇ ਦਿਨ ਤੋਂ ਆਪਣੇ ਨਾਲ ਇਸ ਸੇਵਾ ਦੇ ਵਿੱਚ ਹਾਜ਼ਰ ਨੇ।
ਵੀਰ ਕਹੂਗਾ ਉੱਥੇ ਅਸੀਂ ਕਰਾਂਗੇ ਨਾ।
ਧੰਨਵਾਦ, ਧੰਨਵਾਦ। ਤੇ ਆਪਣੇ ਨਾਲ ਵੀਰ ਆ ਜੱਗਾ ਵੀਰ ਆ, ਇਹ ਵੀ ਸਾਡੇ ਰਮਦਾਸ ਤੋਂ ਆ, ਵਾਣਾ ਤੋਂ, ਲਗਾਤਾਰ ਇਹ ਸੇਵਾ ਨਿਭਾ ਰਹੇ ਆ। ਜਿੱਥੋਂ ਆਪਾਂ ਇੱਥੋਂ ਜਿਹੜੀ ਦੁਕਾਨ ਤੇ ਆਪਾਂ ਖਲੋਤੇ ਆ, ਇਹ ਜੱਜ ਵੀਰ ਹੈ, ਇਹਦੀ ਆਪਣੀ ਵੀ ਕਾਫੀ ਸਾਰੀ ਜ਼ਮੀਨ ਪ੍ਰਭਾਵਿਤ ਹੋਈ ਆ, ਪਰ ਫੇਰ ਵੀ ਅਗਲੀ ਪਰਚੀ ਦਿਓ।
ਰੱਖ ਲੈ ਕੋਲ।
ਗੁਰਸੇ ਆਓ ਵੀ ਗੁਰਸੇਵਕ ਸਿੰਘ,
ਕਿੰਨੇ ਆ?
ਗੁਰਸੇਵਕ ਸਿੰਘ ਦੇ ਤਿੰਨ ਜੀ।
ਤਿੰਨ ਨਹੀਂ।
ਮੇਰੇ ਖਿਆਲ ਨਾਲ ਇਹਨਾਂ ਨੇ ਫਿਲਹਾਲ ਦੀ ਘੜੀ ਸਾਰਿਆਂ ਨੂੰ ਤਿੰਨ ਤਿੰਨ ਕਰਤੇ, ਸਾਰਿਆਂ ਨੂੰ ਤਿੰਨ ਤਿੰਨ ਕਰਤੇ ਆ ਜੀ।
ਹਾਂਜੀ, ਸੁਣੋ, ਵੀਡੀਓ ਬਣਾ।
ਜਿਨ੍ਹਾਂ ਦੀ ਪਰਚੀ ਆਈ ਉਹਨਾਂ ਸਾਰਿਆਂ ਨੂੰ ਤਿੰਨ ਤਿੰਨ ਕਰਦੇ ਇਹਨਾਂ ਨੇ ਨਾ।
ਨਹੀਂ ਜੀ, ਜਿਹੜੇ ਘੱਟ ਜ਼ਮੀਨ ਵਾਲੇ ਵਿੱਚੋਂ ਜਿਹੜੇ ਉਹਨਾਂ ਦੋ ਕੀਤੇ ਕਈ
ਇਹ ਜਿਹੜੇ ਘੱਟ ਵਾਲੇ ਉਹਨਾਂ ਦਾ ਠੀਕ ਆ, ਠੀਕ ਆ,
ਇੱਕ ਮਿੰਟ, ਕਿੰਨੇ ਹੋ ਗਏ?
ਕਿਉਂ ਕਲਿਆਣ ਜੀ।
ਠੀਕ। ਕਿਉਂਕਿ ਜ਼ਮੀਨ ਜਿਹੜੀ ਆ ਉਹ ਕਈ ਵੀਰਾਂ ਕੋਲ ਵੱਧ ਸੀਗੀ, ਫਿਰ ਉਸ ਹਿਸਾਬ ਦੇ ਨਾਲ ਅੱਜ ਕੀਤਾ ਗਿਆ ਵਾ ਵੀ ਜਿਹਨੇ ਜਿਹਨੇ ਆਪਾਂ ਆਉਣੇ ਉਹਨੇ ਦਈਏ।
ਬਾਬਾ ਜੀ ਕਰੋ ਨੌ ਸੁਣਾਓ।
ਗੋਪੀ ਵੀਰ ਆ, ਗੋਪੀ ਵੀਰ ਆ, ਗੋਪੀ ਵੀਰ ਦੇ ਤਿੰਨ ਤੋੜੇ ਜੀ।
ਆ ਜਾ। ਕਿਹੜਾ ਜੇ? ਗੋਪੀ ਫੈਨ ਕਰ। ਗੋਪੀ ਕਿਹੜਾ ਜੇ? ਆ ਕਰੋ। ਕਿੰਨੇ ਆ?
ਆ ਕਹਿ
ਤਿੰਨ ਤਿੰਨ ਤਿੰਨ।
ਆ ਤਿੰਨ ਜੀ, ਗੋਪੀ ਦੇ ਵੀ ਤਿੰਨ। ਸਰਦਾਰ ਜਸਵਿੰਦਰ ਸਿੰਘ ਆ, ਸਰਦਾਰ ਜਸਵਿੰਦਰ ਸਿੰਘ ਆ,
ਕਿੰਨੇ ਦੇ? ਬਾਬਾ ਜੀ ਕਿੰਨੇ ਕੁ? ਅੱਗੇ ਕਿਹੜਾ ਜੇ?
ਜਸਵਿੰਦਰ ਸਿੰਘ
ਇਹ ਤਿੰਨ ਇੱਧਰ ਰੱਖ ਲਓ ਨਾ ਪਹਿਲਾਂ, ਇੱਕ ਮਿੰਟ ਰੁਕ ਜਾਓ।
ਜਸਵਿੰਦਰ ਸਿੰਘ।
ਤੁਹਾਡੇ ਤਿੰਨ ਹੋਏ ਨਹੀਂ ਆ? ਆ ਖਲੋ ਜਾਓ ਤੇ ਆਹ ਹੁਣ ਤਿੰਨ ਚੁੱਕੋ,
ਇਹ ਜਸਵਿੰਦਰ ਸਿੰਘ ਦੇ।
ਜਸਵਿੰਦਰ ਸਿੰਘ ਆ ਜੀ,
ਇਹ ਚੁੱਕੋ ਆਪਣੇ ਤੇ ਚੁੱਕ ਦੋ ਆਪਣੇ ਚੁੱਕੋ।
ਇੱਕ ਮਿੰਟ, ਸਾਈਨ ਕਰਦੇ ਜੇ।
ਨਹੀਂ ਕਰ ਲੈ, ਚੁੱਕ ਤੂੰ, ਕੋਈ ਨਹੀਂ।
ਚੁੱਕ ਵੀ ਜਸਵਿੰਦਰ ਦੇ।
ਨਹੀਂ,
ਦੇਖੋ ਬੜੇ ਧਿਆਨ ਨਾਲ, ਇਹ ਜਿਹੜਾ ਉਦੋਂ ਸੋਫੇ ਵੀਕ ਆ ਤੇ ਝੱਗ ਰਿਹਾ ਮੁੜ ਕੇ ਇੱਕ ਦੋ ਵੀ ਧਿਆਨ ਨਾਲ। ਸਰਦਾਰ ਗੁਰਵਿੰਦਰ ਸਿੰਘ ਆ ਜਾਓ ਜੀ, ਸਰਦਾਰ ਗੁਰਵਿੰਦਰ ਗੁਰਵਿੰਦਰ ਸਿੰਘ ਦੋ ਆਏ।
ਦੋ। ਇਹ ਜਸਵਿੰਦਰ। ਇੱਕ ਮਿੰਟ, ਇੱਕੋ ਮਿੰਟ ਜੀ।
ਇੱਕ ਮਿੰਟ ਖੜ ਜਾਓ ਬਾਬਾ ਜੀ।
ਹਾਂਜੀ।
ਹਾਂਜੀ।
ਇਹ ਜੋ ਸੇਵਾ ਆਈ ਹੈ ਪਿੰਡ ਨਮੋਲ ਆ, ਜ਼ਿਲ੍ਹਾ ਸੰਗਰੂਰ ਆ। ਸਾਡੇ ਵੀਰ ਜਿਹੜੇ ਆ ਲੈ ਕੇ ਆਏ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ, ਤੇ ਨਾਲ ਦੀ ਨਾਲ ਪੂਰੇ ਪਿੰਡ ਦਾ ਸਹਿਯੋਗ ਵਾ, ਪਿੰਡ ਨਮੋਲ ਦਾ ਪੂਰਾ ਸਹਿਯੋਗ ਵਾ। ਪੂਰੇ ਪਿੰਡ ਨਮੋਲ ਦੇ ਜਿੰਨੇ ਵੀ ਸਾਡੇ ਵੀਰ ਆ ਉਹ ਲੈ ਕੇ ਆਏ ਆ ਸੇਵਾ, ਤੇ ਨਾਲ ਦੀ ਨਾਲ
ਦੋ ਹੋ ਗਏ ਆ ਉਹਦੇ।
ਅਗਲਾ
ਇਹਨਾਂ ਨੇ ਪੂਰਾ ਪੂਰਨ ਤੌਰ ਤੇ ਜਥੇਬੰਦੀ ਨੂੰ ਸਹਿਯੋਗ ਕੀਤਾ। ਜ਼ਿਲ੍ਹਾ ਸੰਗਰੂਰ ਪਿੰਡ ਨਮੋਲ
ਇੱਕ ਮਿੰਟ, ਪਰਚੀ ਵਾਲੇ
ਕਰਮਜੀਤ, ਅਗਲੀ ਪਰਚੀ।
ਤੋਂ। ਗੁਰਵਿੰਦਰ ਸਿੰਘ ਦਾ ਦੇਤੀਆਂ ਦੋ ਲਿਆ।
ਹਾਂਜੀ, ਅੱਗੇ ਪਰਚੀ ਪੜੇ ਉਹਨਾਂ ਕੋਲ।
ਅੱਗੇ ਰਾਜਵਿੰਦਰ ਸਿੰਘ ਦੋ, ਰਾਜਵਿੰਦਰ
ਰਾਜਵਿੰਦਰ ਸਿੰਘ ਆਵੇ, ਖਲੋ ਜਾ ਵੀ। ਰਾਜ ਰਾਜੂ ਕਿੱਥੇ ਆ?
ਰਾਜਵਿੰਦਰ
ਵੀਰ ਜੀ, ਇੱਕ ਮਿੰਟ, ਰਾਜਵਿੰਦਰ ਸਿੰਘ ਆਵਣਾ। ਉਹ ਪਰਚੀਆਂ ਗਾਂਹ ਪਛਾਂ ਹੋ ਗਈਆਂ ਨਾ, ਇੱਥੇ ਨਾਂ ਤੇ ਲਿਖਿਆ, ਉਹ ਪਰਚੀਆਂ ਗਾਂਹ ਪਛਾਂ ਹੋ ਗਈਆਂ।
ਰਾਜਵਿੰਦਰ ਸਿੰਘ।
ਉਹ ਇਹਨਾਂ ਦੀ ਦੋ, ਗੁਰਵਿੰਦਰ ਸਿੰਘ ਉਹ ਕਿੱਥੇ ਆ?
ਰਾਜਵਿੰਦਰ ਸਿੰਘ ਆ ਵਾ।
ਕੋਈ ਨਹੀਂ, ਆ ਫਿਰ ਬਾਅਦ ਚ ਤੁਸੀਂ ਰਾਜਵਿੰਦਰ ਜੀ ਤੇ ਕਰੋ ਹਾਂ, ਜਿਹੜੀ ਪਰਚੀ ਆ ਗਈ ਉਹ ਕਰ ਦਿਓ ਨਾ।
ਰਾਜਵਿੰਦਰ ਤੁਹਾਡਾ ਹੀ ਹੈ ਨਾ? ਰਾਜਵਿੰਦਰ ਤੁਹਾਡਾ ਮੇਰਾ।
ਲਾਓ ਚੱਕੋ ਜੀ ਰਾਜਵਿੰਦਰ, ਕੋਈ ਗੱਲ ਨਹੀਂ, ਗਾਂਹ ਪਿਛਾਂਹ ਹੋ ਗਿਆ ਫਿਰ ਕੀ ਹੋ ਗਿਆ।
ਆ ਕਰੋ ਕਰੋ ਕਰੋ। ਰਾਜਵਿੰਦਰ ਸਿੰਘ।
ਤੁਸੀਂ ਨਾਂ ਵੇਖ ਕੇ ਉੱਥੇ ਸਹੀ ਲਾ ਲਿਆ ਕਰੋ, ਉੱਥੇ ਸਾਈਨ ਕਰਾ ਲਿਆ ਕਰੋ ਨਾ ਪਰਚੀਆਂ ਤੁਹਾਨੂੰ।
ਆ ਪ੍ਰਧਾਨ ਜੀ, ਦੋ ਲਫ਼ਜ਼। ਇਹ ਪਿੰਡ ਨਮੋਲ ਦੀ ਸੰਗਤ ਵਾ ਜੀ, ਜਿਨ੍ਹਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਆ।
ਗੁਰਵਿੰਦਰ ਦੀ ਵੇਖੀ ਕੱਢਦੇ ਨਾਲ ਹੀ
ਉਹ ਪਰਚੀ ਪਰਚੀ ਕਿਹਦੀ ਵਾ ਬਾਬਾ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਸਹਿਯੋਗ ਕੀਤਾ ਇਹਨਾਂ ਨੇ।
ਪਰਚੀ ਦਾ ਦੱਸਿਓ।
ਦੋ ਲਫ਼ਜ਼ ਪ੍ਰਧਾਨ ਜੀ ਵੀ ਬੋਲਣਗੇ। ਹਾਂਜੀ।
ਬਸ ਅਸੀਂ ਤਾਂ ਜੀ ਇਹਨਾਂ ਦੀ ਮਦਦ ਵਾਸਤੇ ਪਿੰਡ ਚੋਂ ਸਾਰੇ ਪਿੰਡ ਚੋਂ ਸਹਿਯੋਗ ਨਾਲ ਇਕੱਠੀ ਕਰਕੇ, ਤੇ ਇਹ ਵੀ ਵਿਚਾਰੇ ਪਾਣੀ ਦੀ ਮਾਰ ਦੇ ਹੇਠ ਆਉਣ ਕਰਕੇ ਅਸੀਂ ਇਹਨਾਂ ਦੀ ਐਂ ਵਿਚਾਰਾ ਜਿੰਨਾ ਕੁ ਸਾਡੇ ਤੋਂ ਸਹਿਯੋਗ ਹੋਇਆ, ਸੇਵਾ ਕਰਨ ਦਾ ਮਹਾਰਾਜ ਨੇ ਮੌਕਾ ਦਿੱਤਾ, ਉਹਨਾਂ ਕੁ ਅਸੀਂ ਆਹ ਤਿਲ ਫੁੱਲ ਲੈ ਕੇ ਇਹਨਾਂ ਲਵੇ ਅਸੀਂ ਪਹੁੰਚੇ।
ਰਾਜੂ ਪਰ ਤੇਰਾ ਕੀ ਨਾਂ ਹੈ? ਦੋ। ਗੁਰਵਿੰਦਰ ਸਿੰਘ ਵੀ ਆ ਤੇ ਗਈ। ਗੁਰਵਿੰਦਰ ਸਿੰਘ ਆ ਦੋ।
ਆ ਹੋ ਗਿਆ ਰਾਜ, ਅੱਗੇ ਕਿਹੜੀ ਪੱਤੀ ਏ?
ਆ ਯਾਰ ਗੁਰਵਿੰਦਰ ਸਿੰਘ ਦੋ। ਪਰਚੀ ਫੜਾ ਦੇ ਬਾਬਾ ਜੀ ਨੂੰ ਇੱਧਰ। ਪਹਿਲਾਂ।